ਮੈਂ ਕਹਿੰਦਾ ਸਿਮਰ, ਮੈਂ ਪੰਜ ਸਤੰਬਰ ਆ ਤੇ ਤੇਰਾ ਜਨਮ ਦਿਨ ਅੱਜ ਆ ਪੰਜ ਸਤੰਬਰ ਦਾ, ਠੀਕ ਆ?
ਹਾਂਜੀ। ਹਾਂਜੀ। ਹਾਂਜੀ।
ਤੇ ਮੇਰਾ ਵਾ ਅਗਲੇ ਮਹੀਨੇ ਸੱਤ ਅਕਤੂਬਰ ਦਾ।
ਹਾਂਜੀ।
ਇੱਕ ਮਹੀਨੇ ਦਾ ਫਰਕ ਆ ਸਿਰਫ, ਹਨਾ?
ਹਾਂ ਹਾਂਜੀ।
ਮੈਂ ਤੇ ਗਿਫਟ ਦੇ ਦਿੱਤਾ, ਹਨਾ?
ਹਾਂਜੀ।
ਤੇ ਤੇਰਾ ਕੋਈ ਫਰਜ਼ ਬਣਦਾ ਕੋ ਮੈਨੂੰ ਕੋਈ ਮਤਲਬ ਕਿ ਕੋਈ ਪਾਰਟੀ ਵਗੈਰਾ ਕਰਦੇ, ਕੋਈ ਪੈਸੇ ਤੇ ਕੋਈ ਹੈਗੇ, ਕੋਈ ਖਵਾਲ ਪਿਆਲ ਦੇ ਮੈਨੂੰ ਕਿ ਬਸ ਇੱਦਾਂ ਹੀ ਹਰ ਵਾਰੀ ਗਿਫਟ ਲੈ ਕੇ ਤੇ ਬਸ ਚੁੱਪ ਕਰ ਰਹਿੰਦੀ ਆਂ, ਦੱਸ ਇੱਦਾਂ ਨਾ ਨਾ ਕਰਿਆ ਕਰ।
ਉਹ ਤੇ ਤੁਹਾਡਾ ਜਨਮ ਦਿਨ ਆ। ਜਨਮ ਦਿਨ ਜਦੋਂ ਤੁਹਾਡਾ ਜਨਮ ਦਿਨ ਆਊਗਾ, ਮੈਂ ਵੀ ਗਿਫਟ ਦੇ ਦੂੰਗੀ, ਤੁਸੀਂ ਵੀ ਮੈਨੂੰ ਗਿਫਟ ਦਿੱਤਾ।
ਆ ਕਿੰਨੇ ਕੁ ਗਿਫਟ ਦਿੱਤੇ ਈ? ਕਦੋਂ ਦਿੱਤੇ ਈ?
ਨਾ, ਮੈਂ ਮੈਂ ਕਦੀ ਨਹੀਂ ਦਿੱਤਾ ਕਰ।
ਜਾ ਕੰਮ ਕਰ ਜਾ ਕੇ, ਹਰ ਵਾਰੀ ਮੈਂ ਹੀ ਦਿੰਦਾ।
ਜਨਮ ਦਿਨ ਤੇ ਵੀ ਦਿੰਨੀ ਆ, ਐਨੀਵਰਸਰੀ ਤੇ ਵੀ ਦਿੰਨੀ ਆ।
ਆ ਐਨੀਵਰਸਰੀ ਮੈਂ ਦਿੰਦਾ ਤੈਨੂੰ, ਮੇਰੇ ਜਨਮ ਦਿਨ ਦਾ ਚੇਤਾ ਹੀ ਨਹੀਂ ਰਹਿੰਦਾ।
ਕਿਉਂ, ਸੱਤ ਅਕਤੂਬਰ?
ਸੱਤ ਅਕਤੂਬਰ ਚੇਤਾ ਸ਼ਾ ਉਹ ਤਾਂ ਮੈਂ ਹੁਣ ਨਾਂ ਲਿਆ ਤਾਂ ਤੈਨੂੰ ਚੇਤਾ ਆ ਗਿਆ।
ਹਾਂ, ਨਹੀਂ ਠੀਕ ਆ, ਮੈਨੂੰ ਚੇਤਾ ਹੀ ਨਹੀਂ।
ਅੱਛਾ। ਹਾਂ, ਤੇ ਕਦੀ ਕੋਈ ਨਾਂ ਲਿਆ ਵੀ ਕਦੀ ਮੇ ਮਤਲਬ ਕਿ ਮੈਂ ਵੀ ਕੁਛ ਮਤਲਬ ਕਿ ਆਪਣੇ ਕੋਲ ਗਿਫਟ ਕਰਾਂ।
ਚਲ।
ਚੱਲ ਆਪਣੇ, ਚੱਲ ਮੇਰੇ ਜਨਮ ਦੀ ਛੱਡ ਤੂੰ, ਛੱਡ ਦੇ ਖਹਿੜਾ, ਚੱਲ ਕੋਈ ਗੱਲ ਨਹੀਂ, ਜਦੋਂ ਆਊਗਾ ਫਿਰ ਵੇਖੀ ਦੇਖੀ ਜਾਊ।
ਹਾਂਜੀ। ਹਾਂਜੀ। ਹਾਂਜੀ।
ਅੱਜ ਦੇ ਦਿਨ ਦੀ ਗੱਲ ਕਰ, ਪੰਜ ਸਤੰਬਰ ਆ ਅੱਜ, ਮਤਲਬ ਵੀ ਕੋਈ ਖਵਾਲ ਪਿਆਲ ਦੇ ਅੱਜ।
ਕੀ ਖਾਣਾ ਦੱਸੋ?
ਲੈ ਮੈਂ ਦੱਸਾਂ ਮੈਂ ਕੀ ਖਾਣਾ? ਦੱਸਾਂ ਮੈਂ ਭੁੱਖਾ ਵਾਂ? ਮੈਂ ਮੇਰੇ ਕੋਲ ਪੈਸੇ ਹੈ ਨਹੀਂ। ਇਹ ਤਾਂ ਫਰਜ਼ ਤੇਰਾ ਬਣਦਾ ਕਿ ਕੋਈ ਚੀਜ਼ ਲਿਆ ਕੇ ਬਣਾ ਕੇ।
ਕਿਉਂਕਿ ਜਾਣਾ ਤੇ ਤੁਸੀਂ ਆ ਦੁਕਾਨ ਤੇ, ਮੈਂ ਮੈਂ ਕਿੱਥੇ ਜਾਵਾਂ?
ਹਾਂ, ਦੁਕਾਨ ਤੇ ਘ- ਘਰੋਂ ਕੋਈ ਚੀਜ਼ ਬਣਾ ਖਵਾਲ ਦੇ।
ਇੰਝ ਕਰੋ, ਦੁਕਾਨ ਤੇ ਜਾਓ ਤੇ ਚੀਜ਼ ਜਿਹੜੀ ਚੰਗੀ ਲੱਗੂ ਲਿਓ ਤੇ ਬਾਅਦ 'ਚ ਗੂਗਲ ਪੇ ਕਰ ਦਿਓ। ਬਾਅਦ 'ਚ ਗੂਗਲ ਪੇ ਕਰ ਦਿਓ।
ਇਹ ਕਿੱਦਾਂ ਦੀ ਗੱਲ ਹੋਈ ਤੇਰੀ? ਇਹ ਕਿੱਦਾਂ ਦੀ ਗੱਲ ਹੋਈ ਤੇਰੀ?
ਨਹੀਂ, ਪੈਸੇ ਤੇ ਕੈਸ਼ੀਅਰ ਤੇ ਤੁਸੀਂ ਜੇ।
ਨਹੀਂ ਨਹੀਂ, ਪੈਸੇ ਮੇਰੇ, ਚੀਜ਼ ਮੈਂ ਲਿਆਵਾਂ, ਪਾਰਟੀ ਤੇਰੀ।
ਨਾ ਮੇਰਾ ਹੋ ਜਾਣਾ ਨਾ, ਜਨਮ ਦਿਨ ਇਹਦਾ ਵਾ।
ਸਿਆਣੀ ਤੂੰ ਬੜੀ ਹੈ ਹਨਾ, ਕਿਆ ਬਾਤ।
ਤੁਹਾਨੂੰ ਦੱਸੋ, ਕੇਕ ਲਿਆ ਕੇ ਕੱਟਣਾ ਚਾਹੀਦਾ, ਤੁਹਾਡੀ ਵਾਈਫ ਦਾ ਜਨਮ ਦਿਨ ਵਾ।
ਨਹੀਂ ਠੀਕ ਠੀਕ, ਨਹੀਂ ਨਹੀਂ ਨਹੀਂ, ਤੇਰਾ ਲਿਆਂਦਾ ਮੈਂ ਖਾ ਲਿਆ ਕਿ ਰੱਜ ਗਿਆ ਮੈਂ।
ਤੁਹਾਡੀ।